ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਸੂਨਾ ਕਸ ਕੇ ਉਚਾਰਨ ਕਰਨਾ। ਰੇ ਬੌਰੇ ਤੋਹਿ ਘਰੀ ਨਾ ਰਾਖੈ ਕੋਈ, ਤੂੰ RAM ਨਾਮ ਜਪ ਸੋਈ। ਜਪ ਪਦ ਤੇ ਵਿਸਰਾਮ ਲਾ ਦਾ। ਰਹਾਉ। ਕਾ ਕੀ ਮਾਤ ਪਿਤਾ ਕਹੋ ਕਾ ਕੋ, ਕਵਨ ਪੁਰਖ ਕੀ ਜੋਈ। ਇਹ ਕਾ ਕੀ, ਕਾ ਕੋ ਇਸ ਤਰ੍ਹਾਂ ਉਚਾਰਨ ਕਰਨੇ ਆ ਪਦ। ਘਟ ਫੂਟੇ ਕੋ ਬਾਤ ਨਾ ਪੁੱਛੈ, ਕਾਢੋ ਕਾਢੋ ਹੋਈ। ਦਿਹਰੀ ਬੈਠੀ ਮਾਤਾ ਰੋਵੈ, ਖਟਿਆ ਲੈ ਗਏ ਭਾਈ। ਹਾਂ, ਖਟਿਆ ਪੁੱਲਾ ਹੀ ਉਚਾਰਨ ਕਰਨਾ। ਲਟ ਛਟਕਾਏ ਤਿਰਿਆ ਰੋਵੈ, ਲਟ ਵੀ ਪੋਲਾ ਹੀ ਉਚਾਰਨ ਕਰਨਾ। ਹੰਸ ਇਕੇਲਾ ਜਾਈ। ਕਹਿਤ ਕਬੀਰ ਸੁਨੋ ਰੇ ਸੰਤਹੁ, ਭੈ ਸਾਗਰ ਕੈ ਤਾਈ। ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਾਮ ਨਹੀਂ ਹਟੈ ਗੁਸਾਈ। ਦੋ ਤੁਕੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਸ੍ਰੀ ਕਬੀਰ ਜੀਉ ਕੇ ਚੌਪਦੇ ਇੱਕ ਤੁਕੇ।
ਹਾਂਜੀ, ਆਸਾ ਸ੍ਰੀ ਕਬੀਰ ਜੀਓ ਕੇ ਚੌਪਦੇ ਇੱਕ ਤੁਕੇ।
ਸਨਕ ਸਨੰਦ ਅੰਤ ਨਹੀਂ ਪਾਇਆ, ਵੇਦ ਪੜੇ ਪੜ ਬ੍ਰਹਮੇ ਜਨਮ ਗਵਾਇਆ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਵੇਦ ਪੜ੍ਹੇ ਪੜ੍ਹ ਬ੍ਰਹਮੇ ਜਨਮ ਗਵਾਇਆ।
ਹਰ ਕਾ ਬਿਲੋਵਣਾ ਬਿਲੋਹ ਮੇਰੇ ਭਾਈ।
ਬਿਲੋਵਨਾ ਪਾਠ ਜਿਹੜਾ ਹੈ, ਇਕੱਠਾ ਹੀ ਕਰਨਾ ਹੈ। ਆਮ ਬਿਲੋਵਨਾ ਵੱਖਰਾ ਕਰ ਜਾਂਦੇ ਹਨ। ਹਰ ਕਾ ਬਿਲੋਵਨਾ ਬਿਲੋਵਹੁ ਮੇਰੇ ਭਾਈ।
ਸਹਜ ਬਿਲੋਵਹ ਜੈਸੇ ਤਤ ਨ ਜਾਈ। ਰਹਾਉ। ਤਨ ਕਰ ਮਟਕੀ ਮਨ ਮਾਹਿ ਬਿਲੋਈ, ਇਸ ਮਟਕੀ ਮਹਿ ਸ਼ਬਦ ਸੰਜੋਈ।
ਮਟਕੀ ਟੈਂਕੇ ਦੇ ਨਾ ਔਂਕੜ ਲਾ ਕੇ ਉਚਾਰਨ ਕਰਨਾ। ਇਸ ਮਟਕੀ ਮਹਿ ਸ਼ਬਦ ਸੰਜੋਈ।
ਇਸ ਮਟਕੀ ਮਹਿ ਸ਼ਬਦ ਸੰਜੋਈ। ਹਰ ਕਾ ਬਿਲੋਵਣਾ ਮਨ ਕਾ ਵਿਚਾਰਾ, ਗੁਰ ਪ੍ਰਸਾਦ ਪਾਵੈ ਅੰਮ੍ਰਿਤ ਧਾਰਾ।
ਕਹੋ ਕਬੀਰ ਨਦਰ ਕਰੇ ਜੇ ਮੀਰਾ।
ਹਾਂ, ਮੀ ਬਿਹਾਰੀ ਦੇ ਨਾਲ ਬਿੰਦੀ ਲਾ ਕੇ ਉਚਾਰਨ ਕਰਨਾ ਹੈ, ਮੀਰਾ।
RAM ਨਾਮ ਲਗ ਉਤਰੇ ਤੀਰਾ।
ਆਸਾ।
RAM ਨਾਮ ਲਗ।
ਹਾਂ, ਰਾਮ ਨਾਮ ਲਗ ਉਤਰੇ ਤੀਰਾ।
ਆਸਾ ਬਾਤੀ ਸੂਕੀ ਤੇਲ ਨਖੂਟਾ, ਮੰਦਲ ਨਾ ਬਾਜੈ ਨਟ ਪੈ ਸੂਤਾ।
ਹਾਂ, ਨਾਟ ਪੋਲਾ ਹੀ ਬੋਲਣਾ।
ਬੁਝ ਗਈ ਅਗਨ ਨਾ ਨਿਕਸਿਓ ਧੂਆਂ।
ਬੋਝ ਪਦ ਵੀ ਪੋਲਾ ਹੀ ਉਚਾਰਨ ਕਰਨਾ।
ਬੁਝ ਗਈ ਅਗਨ ਨਾ ਨਿਕਸਿਓ ਧੂਆ। ਰਵ ਰਹਿਆ ਏਕ ਅਵਰ ਨਹੀਂ ਦੂਆ। ਰਹਾਉ। ਟੂਟੀ ਤੰਤ ਨਾ ਬਜੈ ਰਬਾਬ, ਭੂਲ ਬਿਗਾਰਿਓ ਆਪਣਾ ਕਾਜ। ਕਥਨੀ ਬਦਨੀ ਕਹਿਨ ਕਹਾਵਨ, ਸਮਝ ਪਰੀ ਤੋ ਬਿਸਰਿਓ ਗਾਵਨ। ਕਹਿਤ ਕਬੀਰ ਪੰਚ ਜੋ ਚੂਰੇ, ਤਿਨ ਤੇ ਨਾਹਿ ਪਰਮ ਪਦ ਦੂਰੇ।
ਆਸਾ ਸੁਤ ਅਪਰਾਧ ਕਰਤ ਹੈ ਜੇਤੇ।
ਅਪਰਾਧ ਐੜਾ ਲਾ ਕੇ ਬੋਲਣਾ ਹੈ, ਸੁਤ ਪਦ ਤੇ ਵਿਸਰਾਮ ਲਾਉਣਾ ਹੈ। ਸੁਤ ਅਪਰਾਧ ਕਰਤ ਹੈ ਜੀਤੇ।
ਜਨਨੀ ਚੀਤ ਨ ਰਾਖਸ ਤੇਤੇ।
ਇਹ ਵੀ ਜਨਨੀ ਪਦ ਤੇ ਵਿਸਰਾਮ ਹੈ।
ਰਾਮਈਆ ਹਉ ਬਾਰਿਕ ਤੇਰਾ।
ਰਾਮਈਆ ਵੱਖਰਾ ਪਾਠ ਨਹੀਂ ਕਰਨਾ, ਇਕੱਠਾ ਹੀ ਛੇਤੀ ਬੋਲਣਾ ਹੈ। ਰਾਮਈਆ ਹਉ ਬਾਰਿਕ ਤੇਰਾ, ਰਾਮਈਆ ਪਦ ਤੇ ਵਿਸਰਾਮ ਹੈ।
ਕਾਹੇ ਨਾ ਖੰਡਸ ਅਵਗਨ ਮੇਰਾ। ਰਹਾਉ।
ਖੰਡਸਤੇ।
ਹਾਂਜੀ, ਕਾਹੇ ਨਾ ਖੰਡਸ ਅਵਗਨ ਮੇਰਾ।
ਜੇ ਅਤ ਕਰੋਪ ਕਰੇ ਕਰ ਧਾਇਆ।
ਇਹ ਵਿਸਰਾਮ ਜੇ ਇੱਥੇ ਯਮਕ ਹੈ, ਅਤ ਕਰੂਪ ਕਰੇ ਕਰ ਇੱਥੇ ਵਿਸਰਾਮ ਹੈ।
ਤਾ ਭੀ ਚੀਤ ਨ ਰਾਖਸ ਮਾਇਆ। ਚਿੰਤ ਭਵਨ ਮਨ ਪਰਿਓ ਹਮਾਰਾ। ਨਾਮ ਬਿਨਾ ਕੈਸੇ ਉਤਰਸ ਪਾਰਾ। ਦੇਹ ਬਿਮਲ ਮਤ ਸਦਾ ਸਰੀਰਾ।
ਬਿਮਲ ਨਹੀਂ ਕਹਿਣਾ ਇੱਥੇ, ਦੇਹ ਤੇ ਯਮਕ ਲਾ ਦੇਣੀ ਹੈ। ਬਿਮਲ ਮਤ, ਇਹ ਸੰਬੰਧਕ ਪਾਠ ਹੈ। ਦੇਹ ਬਿਮਲ ਮਤ, ਇੱਥੇ ਵਿਸਰਾਮ ਹੈ, ਸਦਾ ਸਰੀਰਾ।
ਸਹਿਜ ਸਹਿਜ ਗੁਣ ਰਵੈ ਕਬੀਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।